ਲੋਕ ਸਭਾ ਹਲਕਾ ਬਠਿੰਡਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਦੇ ਬੇਟੇ ਨੇ ਪਹੁੰਚਣਾ ਸੀ ਵੋਟਾਂ ਮੰਗਣ ਦੇ ਲਈ ਗੋਨਿਆਣਾ ਮੰਡੀ ਦੁਰਗਾ ਮੰਦਿਰ ਦੇ ਅੰਦਰ, ਤਾਂ ਪਹੁੰਚ ਗਏ ਕਿਸਾਨ ਸਵਾਲ ਕਰਨ ਦੇ ਲਈ। ਕੀਤੀ ਉਹਨਾਂ ਵੱਲੋਂ ਨਾਅਰੇਬਾਜ਼ੀ, ਦਿਖਾਈਆਂ ਗਈਆਂ ਕਾਲੀਆਂ ਝੰਡੀਆਂ। ਮੰਗਲਵਾਰ ਨੂੰ ਬਾਰਾਂ ਵਜੇ ਦੇ ਲਗਭਗ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਆਗੂ ਰਣਜੀਤ ਸਿੰਘ ਜੀਦਾ ਦੀ ਅਗਵਾਈ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਕਿਸਾਨ ਗੋਨਿਆਣਾ ਮੰਡੀ ਦੁਰਗਾ ਮੰਦਿਰ ਦੇ ਨੇੜੇ ਪਹੁੰਚੇ ਅਤੇ ਉਹਨਾਂ ਵੱਲੋਂ ਕਾਲੀਆਂ ਝੰਡੀਆਂ ਦਿਖਾਈਆਂ ਗਈਆਂ। ਉਹਨਾਂ ਕਿਹਾ ਕਿ ਸਾਡੇ ਵੱਲੋਂ ਸਵਾਲ ਕੀਤੇ ਜਾਣਗੇ, ਕਿਉਂਕਿ ਗੜੇਮਾਰੀ ਦਾ ਮੁਆਵਜ਼ਾ ਨਹੀਂ ਦਿੱਤਾ ਗਿਆ ਅਤੇ ਹੋਰ ਬਹੁਤ ਸਾਰੀਆਂ ਮੰਗਾਂ ਹਨ ਜੋ ਹਜੇ ਤੱਕ ਪੰਜਾਬ ਸਰਕਾਰ ਵੱਲੋਂ ਵੀ ਪੂਰੀਆਂ ਨਹੀਂ ਕੀਤੀਆਂ, ਜਿਸ ਨੂੰ ਲੈ ਕੇ ਅੱਜ ਆਮ ਆਦਮੀ ਪਾਰਟੀ ਦੇ ਬਠਿੰਡਾ ਲੋਕ ਸਭਾ ਹਲਕਾ ਦੇ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਦੇ ਬੇਟੇ ਨੇ ਗੋਨਿਆਣਾ ਮੰਡੀ ਦੁਰਗਾ ਮੰਦਿਰ ਵਿਖੇ ਪਹੁੰਚਣਾ ਸੀ, ਤਾਂ ਉਸ ਤੋਂ ਪਹਿਲਾਂ ਹੀ ਵੱਡੀ ਗਿਣਤੀ ਦੇ ਵਿੱਚ ਇੱਥੇ ਕਿਸਾਨ ਇਕੱਠੇ ਹੋ ਗਏ ਅਤੇ ਉਹਨਾਂ ਵੱਲੋਂ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੇ ਖਿਲਾਫ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ ਤੇ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਲਗਾਈ ਗਈ। ਦੇਖ ਰਹੇ ਹੋ ਤਸਵੀਰਾਂ ਗੋਨਿਆਣਾ ਮੰਡੀ ਦੀਆਂ, ਜਿੱਥੇ ਅੱਜ ਆਮ ਆਦਮੀ ਪਾਰਟੀ ਦੇ ਜੋ ਲੋਕ ਸਭਾ ਹਲਕਾ ਬਠਿੰਡਾ ਦੇ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਇੱਥੋਂ ਉਮੀਦਵਾਰ ਹਨ ਅਤੇ ਉਹਨਾਂ ਦੇ ਬੇਟੇ ਨੇ ਵੋਟਾਂ ਮੰਗਣ ਦੇ ਲਈ ਗੋਨਿਆਣਾ ਪਹੁੰਚਣਾ ਸੀ, ਜਿਸ ਨੂੰ ਲੈ ਕੇ ਕਿਸਾਨ ਇਕੱਠੇ ਹੋਏ ਤੇ ਉਹਨਾਂ ਵੱਲੋਂ ਇਹਨਾਂ ਦੇ ਖਿਲਾਫ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ ਅਤੇ ਕਾਲੀਆਂ ਝੰਡੀਆਂ ਦਿਖਾਈਆਂ ਗਈਆਂ।
ਪੰਜਾਬ ਸਰਕਾਰ ਮਰਦਾਬਾਦ,
ਅੱਜ ਦਾ ਕੀ ਮਸਲਾ ਹੈ ਜੀ?
ਅੱਜ ਅਸੀਂ ਜੀ ਭਾਰਤੀ ਕਿਸਾਨ ਏਕਤਾ ਸਿੱਧੂਪੁਰ ਵੱਲੋਂ ਇੱਥੇ ਗੁਰਮੀਤ ਖੁੱਡੀਆਂ ਦਾ ਮੁੰਡਾ ਆ ਰਿਹਾ ਹੈ ਵੋਟਾਂ ਮੰਗਣ ਦੀ ਖਾਤਰ। ਅਸੀਂ ਉਹਦਾ ਉਹਦੇ ਨਾਲ ਸਵਾਲ ਜਵਾਬ ਕਰਨਾ, ਜਿਹੜਾ ਕਿ ਸਾਨੂੰ ਤਾਹਾਂ ਤੋਂ ਸਾਡੀ ਜਥੇਬੰਦੀ ਨੇ ਕਿਹਾ ਹੋਇਆ ਹੈ। ਸਵਾਲ ਜਵਾਬ ਕਰਾਂਗੇ। ਜੇਕਰ ਸਾਨੂੰ ਕੋਈ ਨਾ ਜਵਾਬ ਦੇਊਗਾ ਸਵਾਲਾਂ ਜਵਾਬਾਂ ਦੇ, ਤਾਂ ਫਿਰ ਅਸੀਂ ਘਿਰਾਓ ਵੀ ਕਰਾਂਗੇ। ਸਾਡਾ ਇਹਨਾਂ ਸਾਰੀਆਂ ਪਾਰਟੀਆਂ ਨਾਲ ਹੀ ਹੈਗਾ ਫੈਸਲਾ, ਅਸੀਂ ਕਿਸੇ ਇੱਕ ਨੂੰ ਨਹੀਂ, ਅਸੀਂ ਸਾਰਿਆਂ ਨੂੰ ਘਿਰਾਓ ਕਰਦੇ ਹਾਂ, ਸਾਰਿਆਂ ਨੂੰ ਵੋਟਾਂ ਮੰਗਣ ਤੋਂ ਰੋਕਦੇ ਹਾਂ ਵੀ ਸਾਡੇ ਨਾਲ ਖੁੱਲੇ ਨਾ ਆਉਣ, ਸਾਡੇ ਪਿੰਡਾਂ ਸ਼ਹਿਰਾਂ 'ਚ ਨਾ ਵੜਨ, ਕਿਉਂਕਿ ਇਹ ਸ਼ਾਮ ਨੂੰ ਕਿਸੇ ਹੋਰ ਪਾਰਟੀ ਹੁੰਦਾ, ਤੜਕੇ ਡੱਡੂ ਵਾਂਗੂ ਛਾਲ ਮਾਰ ਕੇ ਕਿਸੇ ਹੋਰ ਪਾਰਟੀ 'ਚ ਰਲ ਜਾਂਦੇ ਆ। ਇਹਨਾਂ ਦਾ ਕੋਈ ਸਟੈਂਡ ਨਹੀਂ, ਲੋਕਾਂ ਨੂੰ ਸਾਨੂੰ ਲੜਾਈ ਜਾਂਦੇ ਆ। ਆਪ ਇਹ ਹੱਥ ਨੇ ਇਕੱਠੇ ਸ਼ਰਾਬਾਂ ਪੀਂਦੇ ਆ, ਇਕੱਠੇ ਸਾਰੇ ਬੈਠਦੇ ਉੱਠਦੇ ਆ। ਇਹਨਾਂ ਨੇ ਸਾਰਿਆਂ ਨੇ ਪਿਤਾ ਪੁਰਖੀ ਕੰਮ ਚਲਾ ਛੱਡਿਆ। ਖਾਲਸਾ ਆ ਜਾ ਉਰੇ।
ਇੱਧਰ ਬੁਲਾ ਪ੍ਰਧਾਨ ਨੂੰ ਮਾੜਾ ਜਿਹਾ, ਮੈਂ ਹੀ ਬੋਲ ਦੂੰ, ਇਹਨਾਂ ਨੂੰ ਬੁਲਾ ਦੇ, ਮੈਂ ਬੋਲ ਕੇ ਪਹਿਲਾਂ।
ਹਾਂਜੀ ਪ੍ਰਧਾਨ ਜੀ, ਅੱਜ ਦਾ ਕੀ ਮਸਲਾ ਹੈ ਜੀ?
ਅੱਜ ਅਸੀਂ ਜੀ ਭਾਰਤੀ ਕਿਸਾਨ ਏਕਤਾ ਸਿੱਧੂਪੁਰ ਵੱਲੋਂ ਇੱਥੇ ਗੁਰਮੀਤ ਖੁੱਡੀਆਂ ਦਾ ਮੁੰਡਾ ਆ ਰਿਹਾ ਹੈ ਵੋਟਾਂ ਮੰਗਣ ਦੀ ਖਾਤਰ ਅਸੀਂ ਉਹਦਾ ਉਹਦੇ ਨਾਲ ਸਵਾਲ ਜਵਾਬ ਕਰਨਾ, ਜਿਹੜਾ ਕਿ ਸਾਨੂੰ ਤਾਹਾਂ ਤੋਂ ਸਾਡੀ ਜਥੇਬੰਦੀ ਨੇ ਕਿਹਾ ਹੋਇਆ। ਸਵਾਲ ਜਵਾਬ ਕਰਾਂਗੇ, ਜੇਕਰ ਸਾਨੂੰ ਕੋਈ ਨਾ ਜਵਾਬ ਦੇਊਗਾ ਸਵਾਲਾਂ ਜਵਾਬਾਂ ਦੇ ਤਾਂ ਫਿਰ ਅਸੀਂ ਘਿਰਾਓ ਵੀ ਕਰਾਂਗੇ। ਸਾਡਾ ਇਹਨਾਂ ਸਾਰੀਆਂ ਪਾਰਟੀਆਂ ਨਾਲ ਹੀ ਹੈਗਾ ਫੈਸਲਾ, ਅਸੀਂ ਕਿਸੇ ਇੱਕ ਨੂੰ ਨਹੀਂ, ਸਾਰਿਆਂ ਨੂੰ ਘਿਰਾਓ ਕਰਦੇ ਹਾਂ, ਸਾਰਿਆਂ ਨੂੰ ਵੋਟਾਂ ਮੰਗਣ ਤੋਂ ਰੋਕਦੇ ਹਾਂ ਵੀ ਸਾਡੇ ਨਾਲ ਖੁੱਲੇ ਨਾ ਆਉਣ, ਸਾਡੇ ਪਿੰਡਾਂ ਸ਼ਹਿਰਾਂ 'ਚ ਨਾ ਵੜਨ, ਕਿਉਂਕਿ ਇਹ ਸ਼ਾਮ ਨੂੰ ਕਿਸੇ ਹੋਰ ਪਾਰਟੀ ਹੁੰਦਾ, ਤੜਕੇ ਡੱਡੂ ਵਾਂਗੂ ਛਾਲ ਮਾਰ ਕੇ ਕਿਸੇ ਹੋਰ ਪਾਰਟੀ 'ਚ ਰਲ ਜਾਂਦੇ ਆ। ਇਹਨਾਂ ਦਾ ਕੋਈ ਸਟੈਂਡ ਨਹੀਂ, ਲੋਕਾਂ ਨੂੰ ਸਾਨੂੰ ਲੜਾਈ ਜਾਂਦੇ ਆ। ਆਪ ਇਹ ਹੱਥ ਨੇ ਇਕੱਠੇ ਸ਼ਰਾਬਾਂ ਪੀਂਦੇ, ਇਕੱਠੇ ਸਾਰੇ ਬੈਠਦੇ ਉੱਠਦੇ ਆ। ਇਹਨਾਂ ਨੇ ਸਾਰਿਆਂ ਨੇ ਪਿਤਾ ਪੁਰਖੀ ਕੰਮ ਚਲਾ ਛੱਡਿਆ।
ਹਾਂਜੀ ਪ੍ਰਧਾਨ ਜੀ, ਤੁਹਾਡਾ ਨਾਮ ਕੀ ਹੈ ਜੀ?
ਮੈਂ ਰਣਜੀਤ ਸਿੰਘ ਜੀਤਾ, ਬੀਕੇਯੂ ਸਿੱਧੂਪੁਰ, ਜ਼ਿਲ੍ਹਾ ਪ੍ਰੈਸ ਸਕੱਤਰ।
ਅੱਜ ਦਾ ਜਿਹੜਾ ਇਹ ਮਸਲਾ ਕੀ ਮਸਲਾ ਹੈ ਜੀ?
ਅੱਜ ਵਾਲਾ ਮਸਲਾ ਜੀ ਇਹ ਜਿਹੜਾ ਖੁੱਡੀਆਂ ਦਾ ਲੜਕਾ ਇੱਥੇ ਦੁਰਗਾ ਮੰਦਿਰ ਦੇ ਵਿੱਚ ਪਹੁੰਚ ਰਿਹਾ ਵੋਟਾਂ ਮੰਗਣ ਦੀ ਖਾਤਰ, ਅਸੀਂ ਇਹਦੇ ਨਾਲ ਜਵਾਬ ਸਵਾਬ ਜਿਹੜੇ ਕਰਾਂਗੇ, ਕਿਉਂਕਿ ਸਾਡੇ ਨਾਲ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ, ਡੱਬਵਾਲੀ ਬਾਰਡਰ ਤੇ, ਦੋ ਤਿੰਨ ਹਰਿਆਣੇ ਤੇ ਰਾਜਸਥਾਨ ਦੇ ਬਾਰਡਰ ਹੈ ਜਿੱਥੇ ਅਸੀਂ ਬੈਠੇ ਹਾਂ, ਉੱਥੇ ਸਾਡੇ ਤੇ ਗੋਲੀਆਂ ਚਲਾਈਆਂ ਗਈਆਂ ਤੇ ਗ੍ਰਨੇਡ ਸਿੱਟੇ ਗਏ। ਅਸੀਂ ਇਹਨਾਂ ਤੋਂ ਉਹੀ ਸਵਾਲ ਸਵਾਬ ਪੁੱਛਣੇ ਆ ਕਿ ਸਾਡਾ ਕੋਈ ਚੀਨ ਦਾ ਬਾਰਡਰ ਹੈ, ਅਸੀਂ ਪੰਜਾਬ ਦੇ ਵਸਿੰਦੇ ਹਾਂ, ਅਸੀਂ ਆਪਦੀਆਂ ਮੰਗਾਂ ਮਨਾਉਣ ਦਿੱਲੀ ਜਾਂਦੇ ਸੀ, ਪਰ ਸਾਨੂੰ ਦਿੱਲੀ ਜਾਣ ਤੋਂ ਵੀ ਰੋਕਿਆ ਗਿਆ। ਕੀ ਗੱਲ? ਤੁਸੀਂ ਇੱਥੇ ਹੁਣ ਕੀ ਲੈਣਾ? ਜੇ ਸਾਨੂੰ ਦਿੱਲੀ ਤੋਂ ਰੋਕ ਸਕਦੇ ਹਾਂ, ਅਸੀਂ ਤੁਹਾਨੂੰ ਇੱਥੇ ਵੀ ਰੋਕ ਸਕਦੇ ਹਾਂ। ਇਹ ਸਾਡਾ ਹੱਕ ਹੈ, ਵੋਟ ਪ੍ਰਣਾਲੀ ਹੈ, ਲਓ ਤੁਸੀਂ, ਕੋਈ ਗੱਲ ਨਹੀਂ, ਅਸੀਂ ਦੇਵਾਂਗੇ ਵੋਟ ਜੇ ਸਹੀ ਮੰਗੋਗੇ ਤਾਂ। ਪਰ ਤੁਸੀਂ ਤਾਂ ਯਾਰ ਧੱਕਾ ਕਰਦੇ, ਸ਼ਰੇਆਮ ਡਾਂਗਾ ਭਰਾਉਣੇ ਆ ਸਾਡੇ ਤੇ, ਸ਼ਰੇਆਮ ਗੋਲੀਆਂ। ਸਾਡੇ ਨੌਜਵਾਨ ਸ਼ਹੀਦ ਸ਼ੁਭਕਰਨ ਸਿੰਘ ਸਿੱਧੀਆਂ ਗੋਲੀਆਂ ਮਾਰ ਕੇ ਜਿਹੜਾ ਸ਼ਹੀਦ ਕਰਿਆ ਖਨੌਰੀ ਬਾਰਡਰ ਤੇ।
ਪ੍ਰਧਾਨ ਜੀ, ਸ- ਆਪਣਾ ਇੱਕ ਮੁੱਦਾ ਹੋਰ ਹੈ, ਤੁਸੀਂ ਵੀ ਉਸ ਮੁੱਦੇ ਦੇ ਵਿੱਚ ਸੀਗੇ ਉਸ ਟਾਈਮ ਤੇ ਜਦੋਂ ਮੇਰੇ ਤੇ ਇਹਨਾਂ ਨੇ ਝੂਠਾ ਪਰਚਾ ਪਾਇਆ ਹੈਗਾ, ਜਦੋਂ ਆਪਾਂ ਚਿੱਟੇ ਵਾਲਿਆਂ ਦਾ ਮਸਲਾ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਇਹ ਜਿਹੜਾ ਚਿੱਟੇ ਵਾਲਿਆਂ ਦਾ ਮਸਲਾ ਸੀ, ਉਹ ਤੁਸੀਂ ਗੱਲ ਕਰੀ ਸੀ ਜਿਹੜੀ ਸਹੀ ਕਰੀ ਸੀ, ਜਿਹੜੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਲੀਡਰ ਨੇ ਪੈਸੇ ਲਏ ਸੀ, ਉਹਦੀ ਤੁਸੀਂ ਵੀਡੀਓ ਰਿਕਾਰਡਿੰਗ ਸਾਹਮਣੇ ਨਸ਼ਰ ਕਰੀ ਸੀ ਲੋਕਾਂ ਦੇ ਸਾਹਮਣੇ, ਜਿਹਦੇ ਤੇ ਤੁਹਾਡੇ ਤੇ ਪਰਚਾ ਪਾਇਆ ਗਿਆ, ਕਿਉਂਕਿ ਉਹਦੇ ਤੇ ਕੋਈ ਸੁਣਵਾਈ ਨਹੀਂ ਹੋਈ ਤੇਰੀ, ਜਿਹੜਾ ਕਿ ਤੂੰ ਜ਼ਮਾਨਤ ਤੇ ਆਇਆ ਮੁੜ ਕੇ ਉਸ ਤੋਂ ਬਾਅਦ ਜਾਂ ਕਿਵੇਂ ਆਇਆ। ਇਹ ਪੱਤਰਕਾਰਾਂ ਤੇ ਵੀ ਇਹੋ ਜਿਹੇ ਸਵਾਲ ਜਿਹੜੇ ਉੱਠੇ ਆ ਸਾਡੇ ਬਹੁਤ ਪੱਤਰਕਾਰ ਵੀਰਾਂ ਤੇ, ਜਿਵੇਂ ਤੇਰੇ ਤੇ ਉੱਠੇ ਆ, ਇਸੇ ਤਰ੍ਹਾਂ ਖਨੌਰੀ ਬਾਰਡਰ ਤੇ ਵੀ ਗੋਲੀਆਂ ਮਾਰੀਆਂ ਗਈਆਂ, ਲੱਤਾਂ ਬਾਹਾਂ ਤੋੜੀਆਂ ਗਈਆਂ ਉਹਨਾਂ ਦੀਆਂ, ਬਹੁਤ ਨੁਕਸਾਨ ਹੋਇਆ ਸਾਡੇ ਪੱਤਰਕਾਰ ਵੀਰਾਂ ਦਾ। ਕਿਉਂ ਇਹ ਵੀ ਜਿਹੜੀ ਇੱਕ ਕਿਸਾਨਾਂ ਦੇ ਨਾਲ ਦੀ ਜਮਾਤ ਹੈ, ਜਿਹੜੀ ਪੱਤਰਕਾਰ ਵੀਰ ਹੈ, ਇਹ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਆ। ਸਾਡੇ ਛੋਟੇ ਵੀਰ ਵੀ ਹੈ, ਵੱਡੇ ਵੀਰ ਵੀ ਹੈ, ਜਿਹੜੇ ਕਿ ਕਿਸਾਨ ਤੇ ਮਜ਼ਦੂਰਾਂ ਦੀ ਸੱਜੀ ਬਾਂਹ ਹੈ ਪੱਤਰਕਾਰ, ਜਿਹਨਾਂ ਨੇ ਸਾਡੀ ਗੱਲ ਪਹੁੰਚਾਉਣੀ ਆ ਪੰਜਾਬ ਤਾਈਂ। ਜੇ ਅਸੀਂ ਇੱਥੇ ਬੈਠੇ ਰਹਾਂਗੇ ਸਾਡੀ ਗੱਲ ਨਹੀਂ ਜਾਂਦੀ, ਪਰ ਸਾਡੀ ਗੱਲਬਾਤ ਜਿਹੜੀ ਪਹੁੰਚਾਉਣੀ ਹੈ ਪੱਤਰਕਾਰ ਵੀਰਾਂ ਨੇ ਪਹੁੰਚਾਉਣੀ। ਅਸੀਂ ਤਾਂ
ਥਾਣੇ ਦੇ ਐਸਐਚਓ ਮਾਲਕੋ, ਤੁਹਾਡਾ ਫਰਜ਼ ਬਣਦਾ ਮੰਡੀ ਜਾ ਕੇ ਪੁੱਛਣ ਦਾ।
ਹੋਰ ਕੰਮ ਵੀ ਹੈਗੇ ਆ, ਅਠੱਤੀ ਪਿੰਡ ਹੋਰ ਵੀ
ਹੈਂ? ਨਹੀਂ, ਇਹ ਹੋਰ ਕੰਮ ਇਹ ਮਿਨਿਸਟਰਾਂ ਵਾਸਤੇ ਹੈ, ਪਬਲਿਕ ਵਾਸਤੇ ਨਹੀਂ।
ਵਾਸਤੇ ਹੀ ਆ।
ਇਹ ਜਿਹੜੀ ਤਨਖਾਹ ਦਿੰਦੀ ਹੈ ਪਬਲਿਕ ਦਿੰਦੀ ਹੈ।
ਇਹ ਵੀ ਪਬਲਿਕ ਵਾਸਤੇ ਹੀ ਆ।
ਇਹ ਕਾਹਦੀ ਪਬਲਿਕ ਵਾਸਤੇ? ਪਬਲਿਕ ਤੁਸੀਂ ਰੋਕੀ ਖੜੇ ਹੋ, ਹੋਰ ਕੀ ਗੱਲ ਹੈ?
ਐ ਨਹੀਂ ਹਾਈਲਾਈਟ ਹੁੰਦੇ ਤੁਸੀਂ।
ਹੈਂ?
ਸੱਤ ਅੱਠ ਚੋਰੀਆਂ ਹੋ ਗਈਆਂ ਜੀ।
ਕੀ ਕੀ ਹਾਈਜੈਕ?
ਚੋਰੀਆਂ ਦੀ ਗੱਲ ਨਹੀਂ, ਘੱਟੋ ਘੱਟ
ਮੈਂ- ਮੈਨੂੰ ਤੇ ਮੈਨੂੰ ਤੇਰੀ ਹਾਈਜੈਕ ਦਾ ਸਰਟੀਫਿਕੇਟ ਲੈਣ ਦੀ ਲੋੜ ਨਹੀਂ, ਮੈਨੂੰ ਤਾਂ ਮੰਡੀ ਦੀ ਲੋੜ ਹੈ।
ਸਾਨੂੰ ਵੀ
ਕੋਈ ਗੱਲ ਨਹੀਂ, ਫਿਰ ਹੁਣ ਚੋਰੀਆਂ ਹੋਣ ਤੇ ਫਿਰ ਤੂੰ ਦੱਸ ਦਾਂਗੇ, ਕੋਈ ਗੱਲ ਨਹੀਂ, ਦੱਸ ਦਾਂਗੇ। ਆਪ ਸੁਣ ਲਓ, ਆਪ ਸੁਣ ਲਓ, ਤੁਸੀਂ ਪੱਤਰਕਾਰ ਸੁਣ ਲਓ ਇਹਦੀ ਗੱਲ।
ਹਾਲਾਤ ਵੇਖ ਲਓ, ਰੋਜ਼ ਚੋਰੀਆਂ ਹੋ ਰਹੀਆਂ। ਇਹ ਮੋਜਾਂ ਨਾਲ ਏਸੀ ਦੇ ਕਮਰੇ 'ਚ ਬੈਠੇ ਆ। ਇੱਕ ਦਿਨ ਨਹੀਂ ਬਾਜ਼ਾਰ 'ਚ ਇਹਨੇ ਰੋਡ ਮਾਰਿਆ, ਇੱਕ ਦਿਨ ਵੀ ਇਹਨੇ ਬਾਜ਼ਾਰ 'ਚ ਵੀ ਗਸ਼ਤ ਕੀਤੀ ਹੋਏ।
ਕਾਰਨ ਕੀ, ਕਿਉਂ ਨਹੀਂ ਮਾਰਦੇ?
ਇਹ ਨਾਲ ਰਲੇ ਆ।
ਤੁਹਾਡੇ ਕਹਿੰਦਾ ਮਤਲਬ ਪੁਲਿਸ ਚੋਰਾਂ
ਜਮਾ ਨਾਲ ਰਲੀ ਆ।
ਪੰਜ ਵਜੇ ਜੀ।
ਪੰਜ ਵਜੇ।
ਸ਼ਟਰ ਤੋੜ ਕੇ ਲੈ ਗਏ। ਕਿਵੇਂ ਤੋੜ ਦੂ ਕੋਈ ਸ਼ਟਰ? ਸ਼ਟਰ ਕਿਵੇਂ ਟੁੱਟ ਜਾਣਗੇ ਦੁਕਾਨਾਂ ਦੇ ਜੀ? ਇੱਕ ਛੋਟੀ ਜਿਪਸੀ ਨਾਲ ਪੰਜ ਦੁਕਾਨਾਂ ਦੇ ਸ਼ਟਰ ਤੋੜਤੇ, ਚੋਰੀਆਂ ਹੋ ਗਈਆਂ। ਕਿਸੇ ਦਾ ਵੀਹ ਹਜ਼ਾਰ ਲੈ ਗਏ, ਕਿਸੇ ਦਾ ਪੰਜ ਹਜ਼ਾਰ ਲੈ ਗਏ, ਕਿਸੇ ਦਾ ਕਰਿਆਨਾ ਚੋਰੀ ਹੋ ਗਿਆ ਜੀ। ਕੌਣ ਜ਼ਿੰਮੇਵਾਰ ਹੈ ਜੀ, ਦੱਸੋ? ਸਾਡੇ ਵਾਸਤੇ
ਪੁਲਿਸ ਕਾਹਦੇ ਵਾਸਤੇ? ਅਸੀਂ ਤੇ ਪੁਲਿਸ ਨੂੰ ਇਹ ਪੁੱਛ ਤੁਹਾਨੂੰ ਪੁੱਛਦੇ ਆ, ਇਹ ਪੁਲਿਸ ਮਿਨਿਸਟਰਾਂ ਵਾਸਤੇ ਹੈ, ਅਫਸਰਾਂ ਵਾਸਤੇ ਕਿ ਸਾਡੇ ਵਾਸਤੇ ਹੈ?
ਇਹ ਤਾਂ ਜਨਤਾ ਦੀ ਰੱਖਿਆ ਲਈ ਹੁੰਦੀ ਹੈ।
ਇਹ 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 ਕਰਦੇ ਆ ਅਫਸਰਾਂ ਤੇ ਮਿਨਿਸਟਰਾਂ ਦੀ। ਅੱਜ ਖੁੱਡੀਆਂ ਸਾਹਿਬ ਦੇ ਲੜਕੇ ਨੇ ਆਣਾ ਹੈ। ਦੇਖੋ ਕਿਵੇਂ ਪੁਲਿਸ ਲੱਗੀ ਹੈ। ਚੋਰੀ ਹੋ ਗਈ, ਕਿਸੇ ਪੁਲਿਸ ਮੁਲਾਜ਼ਮ ਨੇ ਮੰਡੀ ਦੇ ਜ਼ਿੰਮੇਦਾਰ ਬੰਦਿਆਂ ਨੂੰ ਨਹੀਂ ਪੁੱਛਿਆ ਆਪਾਂ ਨੂੰ ਕੀ ਹੱਲ ਕੱਢਣਾ ਚਾਹੀਦਾ ਹੈ।
ਇਹ ਤਾਂ ਸਰਕਾਰ ਤਾਂ ਕਹਿੰਦੀ ਇਕੱਲੇ ਕਿਸਾਨ ਹੀ ਔਖੇ ਆ, ਕੋਈ ਵਪਾਰੀ ਤਾਂ ਔਖਾ।
ਮਹਾਰਾਜ ਜੀ, ਇੰਨਾ ਦੇਖੋ, ਇਹ ਕਿਸੇ ਵਪਾਰੀ ਦੀ ਕੋਈ ਗੱਲ ਨਹੀਂ ਸੁਣੀ ਜਾਂਦੀ। ਸਿਰਫ ਵਪਾਰੀਆਂ ਨੂੰ ਟੈਕਸ ਭਰਾਇਆ ਜਾਂਦਾ ਹੈ, ਵਪਾਰੀਆਂ ਨੂੰ ਕੁੱਟਿਆ ਜਾਂਦਾ, ਝਟਕਿਆ ਜਾਂਦਾ। ਹੁਣ ਆ ਵੇਖ ਲਓ, ਵਪਾਰੀਆਂ ਦੀ ਗੱਲ ਸੁਣ ਤਾਂ ਲਈ ਆ। ਸਾਡੇ ਐਸਐਚਓ ਸਾਹਿਬ ਨੇ ਵਪਾਰੀਆਂ ਦੀ ਗੱਲ ਸੁਣ ਤਾਂ ਲਈ। ਕਹਿੰਦਾ ਮੈਂ ਤੂੰ ਹਾਈਜੈਕ ਨਹੀਂ ਮੈਨੂੰ ਹਾਈ। ਮੈਂ ਤਿੰਨ ਵਾਰੀ ਐਮਸੀ ਬਣਿਆ, ਪੁੱਛ ਲਈ।
ਲੋਕਾਂ ਨੇ ਬਣਾਇਆ।
ਆ ਲੋਕਾਂ ਨੇ ਬਣਾਇਆ, ਮੈਂ ਲੋਕਾਂ ਵਾਸਤੇ ਹੀ ਬੋਲ ਰਿਹਾ। ਮੈਂ ਮੈਂ ਤੈਨੂੰ ਤੇਰੇ ਕੋਲੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਸਾਨੂੰ, ਤੇਰੇ ਕੋਲੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ। ਹਾਂ, ਇਹ ਲੋਕਾਂ ਵਾਸਤੇ ਮੈਂ ਬੋਲਦਾ, ਤਾਂ ਹੀ ਲੋਕ ਮੈਨੂੰ ਬਣਾ ਕੇ ਭੇਜਦੇ ਆ। ਹਾਂ, ਇਹ ਤੁਸੀਂ ਜ਼ੁਲਮ ਕਰਨ ਵਾਸਤੇ, ਚੋਰੀਆਂ ਕਰਨ ਵਾਸਤੇ, ਕਰਪਸ਼ਨ ਵਾਲੇ ਬੰਦਿਆਂ ਮਗਰ ਲੱਗਣ ਵਾਸਤੇ ਤੁਹਾਨੂੰ ਲਾ ਰੱਖਿਆ।
ਤਾਂ ਸਾਰਿਆਂ ਨੂੰ ਪਤਾ ਕੌਣ ਕਰਦਾ।
ਹਾਂ, ਸਾਰਿਆਂ ਨੂੰ ਪਤਾ ਆ। ਤੇਰੇ ਤੋਂ ਆ- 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 ਇੱਥੇ ਹਸਪਤਾਲ 'ਚ ਕਬਜ਼ਾ ਕਰਾਇਆ ਮੈਂ, ਤੂੰ ਕਹੇਗਾ ਪੈਸੇ ਲੈ ਕੇ ਹੈਂ?
ਕਿਹਨੇ ਕਰਾਇਆ ਹੋਊਗਾ? ਹੋਊਗਾ, ਦੱਸੋ ਕਿਹਨੇ ਕਰਾਇਆ?
ਅਸੀਂ ਦੱਸਾਂਗੇ।
ਹਾਂ, ਦੱਸੋ, ਬਿਲਕੁਲ ਦੱਸੋ। ਮੈਂ ਤਾਂ ਕਹਿਣਾ ਦੱਸੋ ਕਿਹਨੇ ਕਰਾਇਆ। ਗੋਨਿਆਣੇ ਦੀ ਮੰਡੀ।
ਜਿਹੜੇ ਸਾਡੇ ਤੇ ਗ੍ਰਨੇਡ ਚਲਾਏ ਗਏ, ਜਿਹੜੇ ਕਿ ਚੀਨ ਦੇ ਬਾਰਡਰ ਤੇ ਨਹੀਂ ਚਲਾ ਸਕਦੇ, ਉਹਨਾਂ ਦੀ ਡੇਟ ਲੰਘੀ ਹੈ, ਉਹ ਸਾਡੇ ਤੇ ਚਲਾਏ।
ਉਹ ਤਾਂ ਇਹ ਕਹਿੰਦੇ ਭਾਜਪਾ ਦਾ, ਉਹਦਾ ਭਾਜਪਾ ਦਾ।
ਉਹ ਭਾਜਪਾ ਦਾ, ਸਰਕਾਰਾਂ ਤੇ ਇਹਨਾਂ ਦੀਆਂ ਵੀ ਹੈ। ਇਹ ਐਮਐਲਏ ਕੁਝ ਨਹੀਂ ਕਰ ਸਕਦਾ। ਸਾਡੇ ਕੋਲੇ ਬਾਰਡਰ ਤੇ ਇੱਕ ਦਿਨ ਵੀ ਨਹੀਂ ਪਹੁੰਚਿਆ ਇਹ। ਜੇ ਕਿਤੇ ਸਾਡੇ ਕੋਲੇ ਹਮਦਰਦੀ ਵੀ ਕਰੀ ਹੋਵੇ ਵੀ ਕਿਸਾਨਾਂ ਨਾਲ ਅਸੀਂ ਹਮਦਰਦੀ ਨਾਲ ਖੜੇ ਆ, ਸਾਨੂੰ ਇੱਕ ਕੋਈ ਸਵਾਲ ਨਹੀਂ ਇਹਨੇ ਆ ਕੇ ਪੁੱਛਿਆ ਉੱਥੇ।
ਥੋੜੀਆਂ ਫਸਲਾਂ ਮਰ ਗਈਆਂ ਦੇ ਪੈਸੇ ਮਿਲ ਗਏ?
ਕੋਈ ਸਾਨੂੰ ਪੈਸੇ ਨਹੀਂ ਦਿੱਤੇ। ਗੜੇਮਾਰੀ ਦੇ ਫਸਲਾਂ ਦੇ ਦੇਣੇ ਆ, ਫਸਲਾਂ ਦੇ ਕੁਝ ਨਹੀਂ ਸਾਨੂੰ ਦਿੱਤਾ। ਤੇ ਮੁਰਗੀ ਮਰੀ ਦੇ ਹੋਰ ਸਾਰਿਆਂ ਦੀ ਦੇਵਾਂਗੇ, ਸਾਨੂੰ ਕੁਝ ਵੀ ਨਹੀਂ ਦਿੱਤਾ।
ਇਹ ਮੰਦਰ ਦੇਖੋ ਜੀ ਪੱਤਰਕਾਰ, ਦੇਖੋ ਜਿਹੜੀ ਇੱਕ ਮਿੰਟ ਜੀ, ਜਿਹੜੀ ਅੱਜ ਹਿੰਦੁਸਤਾਨ ਦੀ ਲੋਕਾਂ ਦੀ ਜਿਹੜੀ ਇੱਕ ਕਰੋੜ ਇੱਕ ਸੌ ਚਾਲੀ ਕਰੋੜ ਦੀ ਜਿਹੜੀ ਉਮੀਦ ਹੈ, ਉਹ ਪੱਤਰਕਾਰਾਂ ਤੇ ਹੈ।
ਜੀ।
ਤੁਸੀਂ ਅੱਜ ਵੇਖ ਲਈ ਪੁਲਿਸ ਦੀ ਗੁੰਡਾਗਰਦੀ।
ਜੀ।
ਪਹਿਲੀ ਗੱਲ ਤਾਂ ਤੁਸੀਂ ਚੋਣ ਕਮਿਸ਼ਨ ਨੂੰ ਇਹ ਫੋਟੋ ਖਿੱਚ ਕੇ ਭੇਜੋ ਵੀ ਇਹ ਮੰਦਿਰ 'ਚ ਮੀਟਿੰਗ ਕਰ ਹੀ ਨਹੀਂ ਸਕਦੇ।
ਜੀ।
ਜੇ ਕਰ ਵੀ ਸਕਦੇ, ਸਾਨੂੰ ਲੋਕਾਂ ਨੂੰ ਕਿਉਂ ਰੋਕਦੇ ਆ ਇਹ?
ਹੂੰ।
ਜੇ ਤੁਸੀਂ ਸਾਡੀ ਤਕਲੀਫ ਸੁਣੋਗੇ ਫੇਰ ਹੀ ਤੁਹਾਨੂੰ ਪਤਾ ਚੱਲੂਗਾ ਨਾ।
ਬਿਲਕੁਲ, ਬਿਲਕੁਲ।
ਇਹ ਮੰਦਰ 'ਚ ਦੇਖੋ, ਮੈਨੂੰ ਧੱਕਾ ਮਾਰਿਆ, ਮੇਰੇ ਬਜ਼ੁਰਗਾਂ ਨੂੰ ਧੱਕਾ ਮਾਰਿਆ। ਇਹ ਐਸਐਚਓ ਦੀ ਦੇਖੋ ਕਿੱਡੀ ਗੁੰਡਾਗਰਦੀ।
ਕੀ ਲੱਗਦਾ ਵੀ ਇਹ ਕੋਈ ਫਿਰਕੂ ਗੱਲ ਬਣਾਉਣ ਨੂੰ ਫਿਰਦੇ ਵੀ ਕਿਸਾਨ ਆਏ ਜੀ ਮੰਦਿਰ ਚ ਕੱਲ ਨੂੰ ਇਸ ਤਰੀਕੇ
ਨਹੀਂ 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 ਜੀ, ਸਾਰੇ ਕਿਸਾਨ ਸਾਡੇ ਭਰਾ, ਇਹ ਸਾਡੇ ਮੰਦਰ ਨੂੰ ਮੰਨਦੇ ਨਹੀਂ, ਇਹ ਸਿੱਖ ਸਾਡੇ ਮੰਦਰ ਨੂੰ ਮੰਨਦੇ ਨਹੀਂ, ਅਸੀਂ ਹਿੰਦੂ ਗੁਰਦੁਆਰਿਆਂ ਨੂੰ ਮੰਨਦੇ ਨਹੀਂ। ਅਸੀਂ ਗੁਰੂ ਗੋਬਿੰਦ ਸਿੰਘ ਗੁਰੂ ਤੇ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕਰਦੇ ਆ, ਇਹ ਸਾਡੇ ਦੇਵੀ ਦੇਵਤਿਆਂ ਦਾ ਸਤਿਕਾਰ ਕਰਦੇ ਆ। ਅਸੀਂ ਇੱਕ ਦੂਜੇ, ਇਹ ਤਾਂ ਇਹਨਾਂ ਸਿਆਸੀ ਪਾਰਟੀਆਂ ਨੇ, ਇਹ ਸਿਆਸੀ ਪਾਰਟੀਆਂ ਨੇ ਆਪਦੀਆਂ ਰੋਟੀਆਂ ਸੇਕਣ ਵਾਸਤੇ ਸਾਨੂੰ ਹਿੰਦੂ ਸਿੱਖਾਂ ਵਿੱਚ ਲੜਾਇਆ ਜਾ ਰਿਹਾ। ਅਸੀਂ ਇੱਕ ਹੈ, ਜਿੱਥੇ ਸਾਡੇ ਨਾਲ ਧੱਕਾ ਕਰਨਗੇ ਅਸੀਂ ਇਕੱਠੇ ਹੋ ਕੇ ਖੜਾਂਗੇ। ਇਹਨਾਂ ਦੀ ਗੁੰਡਾਗਰਦੀ ਦਾ ਜਵਾਬ ਗੁੰਡਾਗਰਦੀ ਨਾਲ ਦੇਵਾਂਗੇ।
ਤੁਹਾਨੂੰ ਹੁਣ ਰੋਕਾ ਦੇ ਲਈ ਆਏ ਸੀ?
ਇਹ ਰੋਕ ਰਹੇ ਆ ਜੀ ਵੀ ਤੁਸੀਂ ਅੰਦਰ ਜਿੰਦਾਬਾਦ ਮੁਰਦਾਬਾਦ ਕਰੋਗੇ।
ਅੰਦਰ ਹੋ ਕੀ ਮੱਥਾ ਟੇਕਣ ਆਏ ਆ?
ਨਹੀਂ ਜੀ, ਕੋਈ ਮੱਥਾ ਟੇਕਣ, ਇੱਥੇ ਮੀਟਿੰਗ ਰੱਖੀ ਹੋਈ ਹੈ।
ਇਹ ਧਾਰਮਿਕ ਸਥਾਨ ਦੇ ਵਿੱਚ ਚੋਣਾਂ ਦੌਰਾਨ ਮੀਟਿੰਗਾਂ ਰੱਖੀਆਂ
ਨਹੀਂ ਨਹੀਂ ਰੱਖ ਸਕਦੇ ਜੀ, ਤੁਹਾਨੂੰ ਵੀ ਪਤਾ ਹੋਊਗਾ, ਤੁਸੀਂ ਪੱਤਰਕਾਰ ਹੋ। ਇਹ ਚੋਣ ਕਮਿਸ਼ਨ ਨੂੰ ਤੁਸੀਂ ਇਹਦੀ ਫੋਟੋ ਖਿੱਚ ਕੇ ਭੇਜੋ। ਹੁਣ ਐਸਐਚਓ ਦੀ ਵੇਖੋ ਕਿੱਡਾ ਵੱਡੀ ਗੁੰਡਾਗਰਦੀ, ਧੱਕਾ ਮਾਰੀ ਜਾਂਦਾ, ਅੰਦਰ ਨਹੀਂ ਵੜਨ ਦਿੰਦਾ। ਇਹਦੇ ਪਿਓ ਦਾ ਮੰਦਿਰ ਹੈ? ਇਹ ਸਾਡੀ ਮੰਡੀ ਦਾ ਮੰਦਿਰ ਅਸੀਂ ਉਸਾਰਿਆ, ਇਹ ਸਾਨੂੰ ਕਿਵੇਂ ਰੋਕ ਦੂਗਾ? ਆ ਵੇਖੋ ਹਾਂ ਤੂੰ ਕਿਵੇਂ ਜਿੰਦੇ ਲਾ ਲੇ।
ਹੂੰ
ਬਾਹਰ ਚ ਸਗਾ ਹੱਥ ਦੇ ਦੇਣਾ ਸੀ, ਬਾਹਰ ਚ ਹੱਥ ਦੇਣਾ ਦੇ ਦੇਣਾ ਸੀ ਮੇਰਾ, ਉੱਤੋਂ ਧੱਕਾ ਮਾਰਿਆ ਸਰ।
ਇਹਨਾਂ ਤੁਹਾਡਾ ਐਮਐਲਏ, ਉਹ ਕਹਿੰਦੇ ਭਗਵੰਤ ਮਾਨ ਤਾਂ ਕਹਿੰਦੇ ਪਿੰਡਾਂ 'ਚ ਸਰਕਾਰ ਚੱਲੂ, ਫਿਰ ਇਹਨਾਂ ਨੂੰ ਡਰ ਕਾਹਦਾ ਹੈ?
ਡਰ ਇਹਨਾਂ ਨੂੰ।